ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਡਿਜਾਇਨ ਬਣਾਉਂਦੇ ਆ ਜੀ ਆਪਾਂ। ਸਿਲਾਈ ਤੇ ਆਪਾਂ ਨੇ 22 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਡਿਜਾਇਨ ਸ਼ੁਰੂ ਕਰਦੇ ਹਾਂ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਦੋ ਵਾਲ ਪਾ ਕੇ ਬੁਣਾਂਗੇ ਜੀ ਆਪਾਂ ਕੁੰਡਾ। ਸਿਲਾਈ ਤੇ ਦੋ ਵਾਲ ਪਾ ਲੈਣੇ ਨੇ ਜੀ। ਸਾਰੇ ਕੁੰਡੇ ਆਪਾਂ ਬੁਣਾਂਗੇ ਜੀ, ਦੋ ਵਾਲ ਪਾ ਕੇ ਬੁਣਾਂਗੇ ਜੀ ਸਿਲਾਈ ਤੇ। ਲਓ ਜੀ, ਸਾਰੇ ਕੁੰਡੇ ਬਣਾ ਲਏ ਆਪਾਂ ਨੇ। ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਾਂਗੇ ਜੀ। ਹੁਣ ਆਪਾਂ ਚਾਰ ਕੁੰਡੇ ਲਵਾਂਗੇ, ਸਿਲਾਈ ਤੇ ਖੋਲਾਂਗੇ ਜੀ। 2, 3, 4। ਇਸ ਚਾਰ ਕੁੰਡੇ ਆਪਾਂ ਹੁਣ ਇੱਧਰ ਲਵਾਂਗੇ ਜੀ ਸਿਲਾਈ ਤੇ। ਹੁਣ ਆਪਾਂ ਧਾਗਾ ਪਿੱਛੇ ਕਰਕੇ ਇਹ ਚਾਰ ਕੁੰਡਿਆਂ ਦੀ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ ਆਪਾਂ। ਇੱਕ ਫੇਰਾ ਕੁੰਡਿਆਂ ਨੂੰ ਬੁਣਾਂਗੇ ਜੀ, ਕੁੰਡਾ ਬਣਾ ਲਾਂਗੇ ਜੀ ਆਪਾਂ। ਇੱਕ ਕੁੰਡਾ ਫੇਰ ਬਣਾਵਾਂਗੇ ਜੀ ਆਪਾਂ ਬੈਕ ਸਾਈਡ ਤੋਂ। ਫਿਰ ਦੁਬਾਰਾ ਕੁੰਡਿਆਂ ਨੂੰ ਬੁਣਾਂਗੇ ਜੀ। ਲਓ ਜੀ, ਚਾਰ ਕੁੰਡਿਆਂ ਤੋਂ ਆਪਣੇ ਚਾਰ ਕੁੰਡੇ ਬਣ ਗਏ ਜੀ। ਫਿਰ ਆਪਾਂ ਚਾਰ ਕੁੰਡੇ ਸਿਲਾਈ ਤੇ ਲੈਣੇ ਨੇ ਜੀ। 3, 4। ਫਿਰ ਚਾਰ ਕੁੰਡੇ ਇੱਧਰਲੀ ਸਿਲਾਈ ਤੇ ਪਾਵਾਂਗੇ ਜੀ ਆਪਾਂ। ਫਿਰ ਇਹ ਕੁੰਡਿਆਂ ਦੀ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਫਿਰ ਇਹ ਕੁੰਡੇ ਬੁਣਾਂਗੇ ਜੀ ਆਪਾਂ।
ਫਿਰ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ, ਫਿਰ ਕੁੰਡੇ ਬੁਣਾਂਗੇ ਜੀ ਆਪਾਂ। ਚਾਰ ਕੁੰਡਿਆਂ ਤੋਂ ਚਾਰ ਕੁੰਡੇ ਬਣ ਗਏ। ਫਿਰ ਆਪਾਂ ਚਾਰ ਕੁੰਡੇ ਖੋਲਾਂਗੇ ਜੀ, 2, 3, 4। ਫਿਰ ਆਪਾਂ ਇੱਧਰ ਪਾਵਾਂਗੇ ਜੀ ਸਿਲਾਈ ਤੇ। ਇਹ ਕੁੰਡਿਆਂ ਦੀ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ ਆਪਾਂ। ਫਿਰ ਕੁੰਡੇ ਬੁਣਾਂਗੇ ਜੀ, ਇੱਕ ਕੁੰਡਾ ਫੇਰ ਬਣਾਵਾਂਗੇ ਜੀ ਆਪਾਂ। ਫਿਰ ਕੁੰਡੇ ਬੁਣ ਲੈਣੇ ਜੀ ਦੁਬਾਰੇ। ਫਿਰ ਆਪਾਂ ਚਾਰ ਕੁੰਡੇ ਲਵਾਂਗੇ ਜੀ, ਚਾਰ। ਫਿਰ ਇੱਧਰ ਪਾਵਾਂਗੇ ਜੀ ਸਿਲਾਈ ਤੇ ਆਪਾਂ। ਫਿਰ ਕੁੰਡਿਆਂ ਦੀ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ ਆਪਾਂ। ਫਿਰ ਕੁੰਡੇ ਬੁਣਾਂਗੇ ਜੀ ਦੁਬਾਰੇ। ਫਿਰ ਆਪਾਂ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ, ਫਿਰ ਕੁੰਡਾ ਬੁਣਾਂਗੇ ਜੀ ਆਪਾਂ। ਫਿਰ ਚਾਰ ਕੁੰਡੇ ਲਵਾਂਗੇ ਜੀ ਆਪਾਂ ਸਿਲਾਈ ਦੇ। ਚਾਰ ਚਾਰ ਕੁੰਡਿਆਂ 'ਚ ਡਿਜਾਇਨ ਬਣਦਾ ਜੀ। ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ, ਫਿਰ ਕੁੰਡੇ ਬੁਣਾਂਗੇ ਜੀ ਆਪਾਂ। ਫਿਰ ਕੁੰਡਾ ਬੁਣਾਂਗੇ ਜੀ ਸਾਈਡ ਤੋਂ ਇੱਕ ਕੁੰਡਾ, ਫਿਰ ਕੁੰਡੇ ਬੁਣਾਂਗੇ ਜੀ ਆਪਾਂ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਸਾਰੀ ਸਿੱਧੀ ਬਣਾਵਾਂਗੇ ਜੀ। ਸਾਰੇ ਕੁੰਡੇ ਆਪਾਂ ਇਕੱਲੇ ਇਕੱਲੇ ਸਿੱਧੇ ਬੁਣਾਂਗੇ ਜੀ। ਜੀ, ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ ਜੀ। ਇੱਕ ਡਿਜਾਇਨ ਬਣ ਕੇ ਆਪਣਾ ਤਿਆਰ ਹੋ ਗਿਆ ਜੀ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੇ ਬੁਣੀ ਜਾਊਗੀ ਜੀ।
ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਸਿੱਧੀ ਸਿਲਾਈ ਤੇ ਆ ਗਏ ਜੀ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਬਹੁਤ ਹੀ ਸਿੰਪਲ ਜਿਹਾ ਡਿਜਾਇਨ ਹੈ ਜੀ, ਆਸਾਨ ਬਹੁਤ ਹੈ ਜੀ, ਬਣ ਕੇ ਸੋਹਣਾ ਵੀ ਬਹੁਤ ਲੱਗਦਾ ਜੀ। ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ ਜੀ। ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਫੇਰ ਆਪਾਂ ਡਿਜਾਇਨ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਫਿਰ ਆਪਾਂ ਦੋ ਵਲ ਪਾ ਕੇ ਕੁੰਡਾ ਬੁਣਾਂਗੇ ਜੀ। ਬਹੁਤ ਹੀ ਆਸਾਨ ਜਿਹਾ ਡਿਜਾਇਨ ਹੈ ਜੀ। ਦੋ ਵਲ ਪਾ ਕੇ ਕੁੰਡਾ ਬੁਣਨਾ ਜੀ ਆਪਾਂ ਨੇ। ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਜੀ। ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਚਾਰ ਕੁੰਡੇ ਲਾਵਾਂਗੇ ਜੀ ਸਿਲਾਈ ਤੇ, ਖੋਲਾਂਗੇ ਜੀ ਚਾਰ ਕੁੰਡੇ। ਫਿਰ ਆਪਾਂ ਇੱਧਰ ਪਾ ਲਾਂਗੇ ਜੀ ਸਿਲਾਈ ਤੇ, ਧਾਗਾ ਪਿੱਛੇ ਕਰਾਂਗੇ ਜੀ।
ਫਿਰ ਚਾਰ ਕੁੰਡਿਆਂ ਦੀ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ ਆਪਾਂ। ਫਿਰ ਕੁੰਡਿਆਂ ਨੂੰ ਬੁਣਾਂਗੇ ਜੀ। ਫਿਰ ਆਪਾਂ ਕੁੰਡਾ ਬਣਾਵਾਂਗੇ ਜੀ ਬੈਕ ਸਾਈਡ ਤੋਂ, ਫਿਰ ਕੁੰਡੇ ਬੁਣਾਂਗੇ ਜੀ। ਫਿਰ ਆਪਾਂ ਚਾਰ ਕੁੰਡੇ ਲਵਾਂਗੇ ਜੀ ਸਿਲਾਈ ਤੇ, 3, 4। ਫਿਰ ਇੱਧਰ ਪਾ ਲਾਂਗੇ ਜੀ ਸਿਲਾਈ ਤੇ ਵਾਪਸ। ਫਿਰ ਇਹ ਕੁੰਡਿਆਂ ਤੋਂ ਆਪਾਂ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਫਿਰ ਇਹ ਕੁੰਡਿਆਂ ਨੂੰ ਬੁਣਾਂਗੇ ਜੀ ਆਪਾਂ। ਫਿਰ ਕੁੰਡਾ ਬਣਾਵਾਂਗੇ ਜੀ ਸਾਈਡ ਤੋਂ, ਦੁਬਾਰੇ ਫਿਰ ਕੁੰਡੇ ਬੁਣ ਲਾਂਗੇ ਜੀ ਆਪਾਂ। ਫਿਰ ਚਾਰ ਕੁੰਡੇ ਲੈਣੇ ਨੇ ਜੀ ਸਿਲਾਈ ਤੇ, ਇੱਧਰ ਪਾਵਾਂਗੇ ਜੀ ਸਿਲਾਈ ਤੇ। ਫਿਰ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ ਆਪਾਂ। ਫਿਰ ਕੁੰਡੇ ਬੁਣਾਂਗੇ ਜੀ। ਦੁਬਾਰੇ ਫੇਰ ਕੁੰਡਾ ਸਾਈਡ ਤੋਂ ਬਣਾਵਾਂਗੇ ਜੀ। ਫਿਰ ਇਹ ਕੁੰਡੇ ਬੁਣ ਲਾਂਗੇ ਜੀ ਆਪਾਂ। ਫਿਰ ਚਾਰ ਕੁੰਡੇ ਲਵਾਂਗੇ ਜੀ ਸਿਲਾਈ ਤੇ, ਵਾਪਸ ਇੱਧਰ ਪਾਵਾਂਗੇ ਸਿਲਾਈ ਤੇ। ਫਿਰ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਫਿਰ ਕੁੰਡੇ ਬੁਣਾਂਗੇ ਜੀ ਆਪਾਂ। ਦੁਬਾਰੇ ਫੇਰ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇਹ ਦੁਬਾਰੇ ਕੁੰਡਾ ਬੁਣ ਲਾਂਗੇ ਜੀ ਆਪਾਂ। ਫਿਰ ਆਪਾਂ ਚਾਰ ਕੁੰਡੇ ਲਵਾਂਗੇ ਜੀ ਸਿਲਾਈ ਤੇ, ਵਾਪਸ ਇੱਧਰ ਪਾਵਾਂਗੇ ਸਿਲਾਈ ਤੇ। ਆਪਾਂ ਇਹਦੇ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ ਇੱਕ। ਫਿਰ ਆਪਾਂ ਇਹ ਕੁੰਡੇ ਬੁਣਾਂਗੇ ਜੀ। ਦੁਬਾਰੇ ਫੇਰ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੁਬਾਰੇ ਕੁੰਡੇ ਬੁਣਾਂਗੇ ਜੀ ਆਪਾਂ। ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਦੇ ਸਾਰੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ, ਇੱਕ ਇੱਕ ਕੁੰਡਾ ਕਰਕੇ ਸਾਰੀ ਸਿਲਾਈ ਸਿੱਧੀ ਬਣਾਵਾਂਗੇ ਜੀ।
ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ। ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ। ਸਿਰਫ ਦੋ ਹੀ ਸਿਲਾਈਆਂ ਦਾ ਡਿਜਾਇਨ ਹੈ ਜੀ। ਦੋ ਸਿਲਾਈਆਂ ਆਪਣੀਆਂ ਪੁੱਠੀਆਂ ਸਿੱਧੀਆਂ ਪੈ ਜਾਂਦੀਆਂ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ। ਹੁਣ ਆਪਣੀ ਫੇਰ ਸਿਲਾਈ ਸਿੱਧੀ ਬਣੂਗੀ, ਇੱਕ ਪੁੱਠੀ ਬਣੂਗੀ। ਜੀ ਸਾਰੀ ਸਿਲਾਈ ਆਪਣੀ ਸਿੱਧੀ ਬਣ ਗਈ। ਆ ਦੇਖੋ ਜੀ, ਦੋ ਡਿਜਾਇਨ ਬਣ ਗਏ ਆਪਣੇ। ਫਿਰ ਆਪਣੀ ਪੁੱਠੀ ਸਿਲਾਈ ਬਣ ਕੇ ਦੁਬਾਰੇ ਡਿਜਾਇਨ ਸ਼ੁਰੂ ਹੋ ਜੂਗਾ ਜੀ। ਦੇਖੋ ਜੀ, ਕਿੰਨਾ ਪਿਆਰਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਆਸਾਨ ਵੀ ਬਹੁਤ ਹੈ ਜੀ। ਬਣਾਓ ਜੀ ਆਪਣੇ ਕੋਟੀ ਸਵੈਟਰ ਦੇ ਡਿਜਾਇਨ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।